ਜਗ੍ਹਾ ਰੁਕਦੀ ਹੈ ਜੀ, ਜਗ੍ਹਾ ਰੁਕਦੀ ਹੈ ਇਹਨਾਂ ਦੇ ਮੋਟਰਸਾਈਕਲਾਂ ਨਾਲ, ਇਹਨਾਂ ਦੇ ਮੋਟਰਸਾਈਕਲ ਦੇਖ ਲਓ ਜਾ ਕੇ, ਰੋਡ ਤੇ ਪੂਰੇ ਖੜੇ ਆ।
ਗਲੀ 'ਚ। ਹਾਂ, ਮੋਟਰਸਾਈਕਲ ਇਹ ਅੱਡੇ
ਬੋਲੋ, ਸਾਡੇ ਦੋ ਫੁੱਟ ਨਾਲ ਕੀ ਕਿਸੇ ਨੂੰ
ਕਰੂੰਗਾ ਜੀ? ਇਹਦੇ ਚਾਰ ਬੰਦੇ ਆ ਗਲੀ ਵਿੱਚ, ਉਹਨਾਂ ਨਾਲ ਲੈ ਕੇ ਮਰਨਾ ਮਰਨਾ ਮੈਂ ਤਾਂ ਜੀ। ਮੇਰਾ ਸਮਾਨ ਕਲੇ ਚੱਕੇਗਾ ਪੌੜੀਆਂ ਲਾ ਕੇ ਤੱਕ।
ਤਕਲੀਫ ਤਾਂ ਮੈਨੂੰ ਆ, ਮੈਂ ਐਪਲੀਕੇਸ਼ਨ ਦੇ ਕੇ ਮੇਰਾ ਹੀ ਸਮਾਨ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਚੌਕੀ ਵਾਲਾ
ਮੈਂ ਤਾਂ ਪਿੱਛੇ ਬੈਠਾ ਹਾਂ। ਉਹ ਪਿਆ ਥੜੀ ਤੇ ਪਿਆ, ਉਹ ਬਾਹਰ ਪਿਆ ਥੜੀ ਤੇ ਪਿਆ, ਚੱਕਦੇ ਨਹੀਂ ਉਹ ਮੈਂ ਥੜੀ ਤੇ ਓਏ ਲਾਵੇ ਨਾ, ਉਹ ਥੜੀ ਤੇ ਪਿਆ, ਉਹ ਪਿੱਛੇ ਪਾਸੇ ਥੜੀ
ਅਗਲੇ ਬੰਦੇ ਵਾਲੇ ਦਾ ਕੀ
ਮਾਲ ਹੋਈ ਹੈ। ਓਏ ਬੋਲਦਾ ਨਹੀਂ, ਡਰਦਾ ਫਿਰ ਕੀ ਉੱਡਾ ਕਿੰਨੇ ਉਹ ਮਾਲਕ ਤੋਂ ਮੂੰਹ ਚ ਪਾਉਂਦਾ।
ਆਕੜੀ ਵਾਲੀ ਸੋਚ ਯਾਰ। ਕੋਈ ਲਿਆਵਾਂ ਬਾਈ। ਕੀ ਕਰਨਾ ਤੂੰ ਯਾਰ, ਜਦੋਂ ਮੈਂ ਤੇਰੀ ਗੱਲ ਮੰਨ
ਗ੍ਰਨੇਡ ਲੱਗ ਰਿਹਾ ਜੀ, ਗ੍ਰਨੇਡ ਵੀ ਲੱਗ ਗਿਆ। ਤਿੰਨ ਰੋਡ ਪੌੜੀਆਂ ਨੇ ਬਾਹਰ ਆ ਗਈਆਂ, ਉਹ ਵੀ ਤਾਂ ਤੋੜ ਫਿਰ ਜਾਂਦਾ ਜੀ। ਚੱਕ ਲਾਂਗੇ ਅਸੀਂ ਵੀ ਸਮਾਨ। ਇਹ ਗਲੀ ਦੀ ਮਿਲ ਭੁਗਤ ਸਾਰੀ ਵਿੱਚ ਸਾਰੀ ਇਹਨਾਂ ਦੀ ਗਲੀ ਵਾਲਿਆਂ ਦੀ। ਮੇਰਾ ਮੈਂ ਤਾਂ ਇਹਨਾਂ ਦੇ ਬੰਦੇ ਹੈਗੇ ਆ, ਮੈਂ ਜਿਹੜੇ ਬੰਦੇ ਆਪਣੇ ਦੇਖੇ ਆ, ਮੈਂ ਮਰੂੰਗਾ ਜਿਹਨਾਂ ਨਾਲ ਲੱਗ ਕੇ। ਬਸ ਗੱਲ ਨਹੀਂ ਮੁੱਕੀ, ਸਮਾਨ ਲੈ ਜਾਣਾ ਕਿਤੇ ਮੈਂ ਛੱਡ ਜਾਣਾ ਮੇਰਾ ਸਮਾਨ।
ਪੌੜੀਆਂ ਉਹਨਾਂ ਨੂੰ ਦਾਵਾ ਨਹੀਂ ਕਰਾ ਸਕਦੇ।
ਉਹ ਸਾਰਿਆਂ ਨੇ ਪਏ ਹੈਗੇ ਕਿ ਆਹੀ ਜਿਹਾ ਦਿਖਦਾ ਸੀ ਇਹਨਾਂ ਨੂੰ ਗਲੀ ਵਾਲਿਆਂ ਨੂੰ ਹੈਂ? ਗਲੀ ਵਾਲਿਆਂ ਨੂੰ ਆਹੀ ਦਿਖਦਾ ਸੀ।
ਕਹਿੰਦਾ ਯਾਰ ਪਿੱਛੇ ਕਰਕੇ ਸਾਡੇ
ਮੇਨ ਮੁੱਦਾ ਯਾਰ ਇਹ ਕੋਈ ਪਟਾਉਂਦੇ ਫਿਰ। ਇਹ ਗਰੀਬਾਂ ਵਾਸਤੇ ਕਾਨੂੰਨ ਬਣਿਆ ਕਿ ਅਮੀਰਾਂ ਵਾਸਤੇ ਨਹੀਂ ਬਣਿਆ ਕਿ ਕਾਨੂੰਨ? ਗਰੀਬਾਂ ਵਾਸਤੇ ਕਾਨੂੰਨ ਬਣਿਆ ਹੋਇਆ।
ਇਹਨਾਂ ਦਾ ਪਟਾਕੇ ਦਿਖਾਉਣ।
ਪਟਾ ਕੇ ਦਿਖਾਣ ਜਿਹਦੇ ਪਾਵਰ ਹੈਗੀ ਤਾਂ ਪਟਾਣ, ਪਾਵਰ ਹੈਗੀ ਇਹਨਾਂ ਦੀ ਤਾਂ। ਤੇ ਮਿਲ ਭੁਗਤ ਸਾਰੀ ਇਹਨਾਂ ਦੀ ਵਿੱਚ ਹੀ, ਤਾਂ ਨਹੀਂ ਬੋਲਦੇ ਇਹ। ਹੁਣ ਆਪਦਾ ਸਮਾਨ ਤਾਂ ਮਿਲ ਜਾ ਕੇ ਸਾਈਡ ਤੇ ਕਰ ਲਿਆ, ਸਾਡਾ ਸਮਾਨ ਚੁਕਾਈ ਜਾਂਦੇ ਹੈਗੇ।
ਸਾਰੇ ਗਲੀ ਵਾਲੇ ਮਿਲੇ ਹੋਏ ਲੈ।
ਸਾਰੇ ਮੇਰੇ ਗਲੀ ਵਾਲੇ ਸੇਲ ਹੋਏ ਗਲੀ ਵਾਲਿਆਂ ਦੇ।
ਕਰਦੇ ਨੇ ਕੁਛ ਜਨਾਬ ਦਾ ਉਹ।
ਮੇਰੇ ਤੋਂ ਚੁਕਾਇਆਗਾ ਜਾਨ ਸਾਹਮਣੇ, ਉਹ ਵੀ ਨਹੀਂ ਜਾਇਜ਼ ਪੂਰੇ ਕਿਹਾ ਉਹ ਨਜਾਇਜ਼ ਨਹੀਂ ਗਾ ਜੀ। ਉਹ ਲੱਗ ਰਿਹਾ ਉਹ ਨਜਾਇਜ਼ ਨਹੀਂ ਗਾ ਜੀ। ਇਹ ਜੇ ਸਰ ਲੱਗਾ ਤਿੰਨ ਫੁੱਟ ਦੇ ਗ੍ਰੇਡ ਲਾ ਰੱਖੀ ਹੈਗੇ, ਇਹ ਜਾਇਜ਼ ਆ ਜੀ? ਇਹ ਵੀ ਤਾਂ ਬੈ ਨਜਾਇਜ਼ ਹੀ ਲੱਗ ਰਹੀ ਜਾਂ ਸਾਰੇ ਪਟਾਓ ਜੀ, ਅਸੀਂ ਚੱਕ ਲਾਂਗੇ।
ਜੇ ਕਾਨੂੰਨ ਸਾਰਾ ਬਸ ਇੱਕ ਬਣਾ ਤਾਂ ਇੱਕ ਬਣਾਓ ਜੀ। ਤੇ ਕੱਲ ਮੇਰਾ ਕੱਲੇ ਚੱਕ ਕੇ ਲੈ ਗਏ, ਸਾਰਿਆਂ ਦਾ ਪਿਆ ਸਮਾਨ ਜੀ, ਉਹ ਪਿਆ, ਉਹ ਪਿਆ ਸਾਰਿਆਂ ਦਾ ਪਟਾਓ ਜੀ, ਪਟਾਣਾ ਦਾ ਜੀ ਪਤਾ ਵੀ ਲੱਗੇ ਨਾ, ਸਾਰਿਆਂ ਦੇ ਪੱਟ ਰਹੇ ਹੈਗਾ ਜੀ, ਪਤਾ ਲੱਗੇ ਜੀ।
ਹਾਂ, ਸਹੀ ਗੱਲ, ਬੜਾ ਜੇ ਪਟਾਉਣਾ ਸਾਰਿਆਂ ਦਾ ਪਟਾਓ, ਪਤਾ ਵੀ ਲੱਗੇ ਵੀ ਸਾਰਿਆਂ ਦਾ ਪੱਟਾ, ਕੋਈ ਦੁੱਖ ਤਾਂ ਨਾ ਹੋਵੇ ਨਾ ਵੀ ਸਾਰਿਆਂ ਦਾ ਪਟਾਓ, ਕੋਈ ਜਿਹੜਾ ਜਿੰਨਾ ਲੱਗਿਆ।
ਆ ਸਾਰਾ ਸਮਾਨ ਪਿਆ, ਇਹ ਕਿਉਂ ਨਹੀਂ ਪੱਟ ਰਹੇ, ਚੱਕ ਰਹੇ?
ਖਲਵਾ ਦਿਓ, ਸਾਡੇ ਨਾਲ ਇਹਨਾਂ ਧੱਕਾ ਕਿਉਂ ਕਰ ਰਹੇ ਹੋ ਜੀ? ਅਸੀਂ ਇਹਨਾਂ ਦੇ ਸਿਰ ਤੇ ਬੈਠੇ ਆ, ਦੋ ਫੁੱਟ ਦਾ ਵੈਂਚ ਲਾਇਆ ਅਸੀਂ, ਕੋਈ ਅਸੀਂ ਦੁਕਾਨ ਨਹੀਂ ਰੋਕੀ। ਲੋਕਾਂ ਦੇ ਬਰਾਂਡੇ ਸਾਰੇ
ਕੋਈ ਨਹੀਂ, ਉਹਦਾ ਅੱਡਾ ਤਾਂ ਆ ਜਾਊਗਾ।
ਸਾਡੇ ਨਾਲ ਤਾਂ ਨਾ
ਅੰਦਰੋਂ ਥੋੜੀ ਹੁੰਦਾ ਜਾਂ ਬਾਹਰ ਤਾਂ ਮੰਨੀਏ। ਬਾਹਰ ਹੁੰਦਾ ਤਾਂ
ਆ ਖਾਲੇ ਸਾਰੇ ਬੰਦ ਕਰ ਰੱਖੇ ਆ ਬਰਾੜ ਮਾਰਕੀਟ ਤੱਕ। ਉਹ ਖਾਲੇ ਕਿਉਂ ਨਹੀਂ ਖਲਵਾਉਂਦੇ? ਸਮਾਨਾ ਛੱਡ ਨਜਾਇਜ਼ ਆ, ਛੱਡ ਲਵਾ ਦੇਣ ਸਾਰੇ ਦੁਕਾਨਦਾਰਾਂ ਦੇ ਛੱਡ ਲਵਾਉਣ। ਆ ਸ਼ੈੱਡ ਲੱਗੇ ਹੋਏ ਆ, ਬਰਾਂਡੇ ਆ ਦਸ ਦਸ ਫੁੱਟ ਦੇ
ਬਰਾਂਡੇ, ਹਾਂ, ਨਜਾਇਜ਼ ਬਰਾਂਡੇ ਲਵਾ ਰੱਖੇ ਆ।
ਸਾਡੇ ਤੱਕ ਕਿਉਂ ਆਉਂਦੇ ਆ? ਅਸੀਂ ਤਾਂ ਟਾਈਮ ਪਾਸ ਕਰਦੇ ਆ।
ਸਾਡਾ ਤਾਂ ਕੰਮ ਹੀ ਛੋਟਾ ਆ, ਸਿਰਫ ਦੋ ਫੁੱਟ ਜਗ੍ਹਾ ਸਾਡੇ ਕੋਲ ਤਾਂ।
ਆ ਆ ਫੱਟਾ ਲਾਇਆ, ਫੱਟੇ ਨਾਲ ਕੀ ਜਗ੍ਹਾ ਰੁਕਦੀ ਹੈ ਜੀ?
ਸਹੀ ਗੱਲ ਹੈ ਜੀ।
ਜਗ੍ਹਾ ਰੁਕਦੀ ਹੈ ਇਹਨਾਂ ਦੇ ਮੋਟਰਸਾਈਕਲਾਂ ਨਾਲ, ਇਹਨਾਂ ਦੇ ਵਹੀਕਲਾਂ ਨਾਲ।
ਆ ਗਲੀ 'ਚ ਹਾਂ ਮੋਟਰਸਾਈਕਲ ਲੱਗਦੇ ਨਜਾਇਜ਼।
ਮੋਟਰਸਾਈਕਲ ਦੇਖ ਲਓ ਜਾ ਕੇ, ਰੋਡ ਤੇ ਪੂਰੇ ਖੜੇ ਆ।
ਇਹ ਅੱਡੇ ਅੱਡੇ ਨਾਲ ਕੀ ਹੁੰਦਾ?
ਬੋਲੋ, ਸਾਡੇ ਦੋ ਫੁੱਟ ਨਾਲ ਕੀ ਕਿਸੇ ਨੂੰ ਦਿੱਕਤ ਹੁੰਦੀ ਆ?